ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਦਾ, ਕੀ ਹਾਲ ਚਾਲ ਆ? ਹੋਰ ਸੁਣਾਓ ਵੀਰ ਜੀ, ਕਿਵੇਂ ਆ ਸਾਰੇ ਮੇਰੇ ਭਰਾਵਾਂ ਦਾ ਕੀ ਹਾਲ ਚਾਲ ਆ? kboterbazi ਦਾ ਸੀਜ਼ਨ ਆ ਗਿਆ, ਹੋਇਓ ਤਗੜੇ, ਦਿਨ ਫੁੱਲ ਲੱਗਣ ਲੱਗ ਗਏ ਆ। ਕਰੋ ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ, pigeon unplugged। ਤੇ ਜਿੱਥੇ ਜਿੱਥੇ ਵੀ ਮੇਰੇ ਭਰਾ ਵੱਸਦੇ ਆ ਦੁਨੀਆ 'ਚ, ਦੇਸਾਂ ਵਿਦੇਸਾਂ 'ਚ, ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ। ਤੁਸੀਂ ਸਾਡੇ ਚੈਨਲ ਨੂੰ ਬਹੁਤ ਜ਼ਿਆਦਾ ਪਿਆਰ ਦੇ ਰਹੇ ਜੋ, ਵੀਡੀਓ ਬਹੁਤ ਵਧੀਆ ਲਾਈਕ ਕਰ ਰਹੇ ਜੋ। ਤੇ ਉਹ ਮੈਂ ਕੁਛ ਪਾਈਆਂ ਵੀਡੀਓ ਜਿਸ ਤਰ੍ਹਾਂ ਆਪਣੀ ਕਬੂਤਰਬਾਜ਼ੀ ਦੇ ਮੁਤਾਲਿਕ, ਉਹਦੇ ਵਿੱਚ ਹੀ ਇੱਕ ਮੈਂ ਵੀਡੀਓ ਪਾ ਰਿਹਾ, ਬੜੇ ਟ੍ਰੈਂਡਿੰਗ ਟੌਪਿਕ ਚੱਲਣ ਡਿਆ, ਬੜੇ ਭਰਾਵਾਂ ਦੀ ਰਿਕੁਐਸਟਾਂ ਡੇਲੀ ਆ ਰਹੀਆਂ ਏ। ਤੇ ਮੈਂ ਕਿਹਾ ਚਲੋ ਇਹ ਵੀਡੀਓ ਪਹਿਲਾਂ ਪਾ ਦਈਏ, ਬਾਕੀ ਦਾ ਕੰਮ ਚੱਲਦੇ ਰਹਿਣੇ ਆ। ਮੋੜ ਜੀ, ਮੋੜ ਤਾਂ ਫਿਰ ਮੋੜ ਹੀ ਆ। ਤੇ ਉਹ ਮੋੜ ਦੀ ਲੈ ਕੇ ਆਇਆ ਭਰਾਵੋ ਤੁਹਾਡੇ ਵਾਸਤੇ ਵੀਡੀਓ, ਤੇ ਮੋੜ ਵੀ ਪੱਕਾ ਆ ਭਰਾ। ਤੇ ਹੁਣ ਮੇਰੇ ਵੀਰ ਇਹ ਨਾ ਵੀਡੀਓ ਵੇਖ ਕੇ ਕੋਈ ਭਰਾ ਕਹਿ ਦੇ ਕਿ ਇਹ ਤੇ ਪਾਕਿਸਤਾਨ ਦਾ ਮੋੜ ਆ ਤੇ ਇਹ ਉਹ ਮੋੜ ਆ। ਤੇ ਮੇਰੇ ਵੀਰ ਢਿੱਡੋਂ ਤੇ ਕਿਸੇ ਨੇ ਵੀ ਨਹੀਂ ਕੋਈ ਚੀਜ਼ ਜੰਮੀ ਹੁੰਦੀ। ਜ਼ੋਰ ਤੋੜ ਦੀ kboterbazi, ਜ਼ੋਰ ਤੋੜ ਕਰਕੇ ਕੋਈ ਇੱਧਰੋਂ ਚੀਜ਼ਾਂ ਫੜ ਕੇ, ਕੋਈ ਇੱਧਰੋਂ ਫੜ ਕੇ, ਜਿਹੜੀ ਚੀਜ਼ ਵਿਚਲੀ ਕਿਸੇ ਦੀ ਸੂਤਰ ਆ ਜਾਂਦੀ ਉਹ ਉਹਦਾ ਮੋੜ ਹੋ ਜਾਂਦਾ। ਤੇ ਮੈਂ ਵੀ ਮੇਰੀ kboterbazi ਦੀ ਵੀ ਇੱਕ ਖਾਸੀਅਤ ਹੈ ਕਿ ਮੈਂ ਕਿਸੇ ਇੱਕ ਚੀਜ਼ 'ਤੇ ਡਿਪੈਂਡ ਨਹੀਂ ਰਹਿੰਦਾ, ਮੇਰੇ ਕੋਲ ਹਰ ਚੀਜ਼ ਦਾ ਅਲਟਰਨੇਟ ਹੁੰਦਾ। ਤੇ ਇਸ ਤਰ੍ਹਾਂ ਹੀ ਆਹ ਮੋੜ ਵੀ ਮੈਨੂੰ ਕਿਸੇ ਬੜੇ ਹੀ ਮੇਰੇ ਖਾਸ ਬੰਦੇ ਨੇ ਦੱਸਿਆ ਸੀ ਕਿ ਮੇਰਾ ਨਾਂ ਨਹੀਂ ਦੱਸਣਾ, ਮੋੜ ਮੈਂ ਤੁਹਾਨੂੰ ਦੱਸ ਦੇਣਾ। ਤੇ ਉਹਦਾ ਮੋੜ ਮੈਂ ਅੱਜ ਤੁਹਾਨੂੰ ਦੱਸ ਰਿਹਾ ਵਾਂ, ਬਹੁਤ ਹੀ ਉਮਦਾ ਮੋੜ। ਤੇ ਵੀਰ ਜੀ ਤੁਹਾਨੂੰ ਵੱਧ ਤੋਂ ਵੱਧ ਆਪਾਂ ਨੌਲੇਜ ਸ਼ੇਅਰ ਕਰ ਰਹੇ ਹਾਂ। ਵੇਖੋ ਮੇਰੇ ਭਰਾਓ ਚੈਨਲ ਤੇ ਫਿਰ ਹੁਣ mor bappiana ਨੇ ਵੀ ਬਣਾਤਾ, ਤੇ ਵੇਖੋ ਨੌਲੇਜ ਕਿੰਨੀ ਕੁ ਦਿੰਦਾ, ਕਿੰਨੇ ਕੁ ਮੋੜ ਦੱਸਦਾ ਜਾਂ ਕਿੰਨੀਆਂ ਕੁ ਗੱਲਾਂ, ਕੋਈ ਨਹੀਂ ਦੱਸਦਾ ਵੀਰ। ਤੇ ਆਪਾਂ ਸਾਰੀਆਂ ਚੀਜ਼ਾਂ ਤੋਂ ਅਲੱਗਾ ਵਾਂ, ਸਾਡਾ ਚੈਨਲ ਨੌਲੇਜ ਦਾ ਖਜ਼ਾਨਾ ਆ। ਵੇਖੋ ਵੀਰ, ਮੈਨੂੰ ਨਾ ਕੋਈ ਡਰ ਹੈ ਕਿਸੇ ਦਾ ਵੀ ਮੇਰੇ ਨਾਲ ਕੋਈ ਮੇਰੇ ਤੋਂ ਜਿੱਤ ਜੂ ਜਾਂ ਮੈਂ ਕਿਸੇ ਕੋਲ ਹਾਰ ਜੂੰਗਾ। ਵੇਖੋ ਭਰਾਓ, ਨਾ ਤੁਸੀਂ ਮੇਰੇ ਨਾਲ ਬਾਜ਼ੀਆਂ ਛੱਡਣੀਆਂ, ਨਾ ਤੁਸੀਂ ਮੇਰੇ ਨਾਲ ਦੜੇ ਛੱਡਣੇ। ਉਹਦੇ ਗਰੀਬ ਦੇ 300 ਕਬੂਤਰ ਲੈ ਗਿਆ ਕੋਈ ਕੱਢ ਕੇ, ਤੇ ਮੇਰੇ ਭਰਾ ਨੇ 50,000 ਰੁਪਇਆ ਇਨਾਮ ਵੀ ਰੱਖਿਆ। ਤੇ ਜੇ ਕਿਸੇ ਭਰਾ ਨੇ ਨੂੰ ਕੋਈ ਦੱਸ ਪੈਂਦੀ ਹੈ ਤੇ ਉਹ ਭਰਾ ਦਾ ਜ਼ਰੂਰ ਤਲਕ। ਉਹ ਵੀਡੀਓ ਮੈਂ ਪਾਉਣੀ ਨਹੀਂ ਆ, ਵੀਡੀਓ ਸਾਰਿਆਂ ਤੁਸੀਂ ਵੇਖ ਲਈ, ਉਹਦੀਆਂ ਠੱਲਾਂ ਠੁੱਲਾਂ ਵੀ ਉਹ ਭਰਾ ਆਂਦਾ ਮੇਰੇ ਪਈਆਂ। ਤੇ ਯਾਰ ਹੈਲਪ ਆਪਣੇ ਵਰਗਾ ਕਬੂਤਰਬਾਜ਼ ਕਿਸੇ ਦਾ ਸ਼ੌਂਕ ਹੋ ਜਾਊਗਾ। ਉਹ ਮੇਰੇ ਵੀਰ ਆਪਾਂ ਜਾਨ ਨਹੀਂ ਦੇਣੀ, ਦੱਸੋ ਮੈਨੂੰ ਇਹੋ ਜਿਹੇ ਨੀਚ ਹਰਕਤ ਕਰਕੇ ਯਾਰ ਤੁਸੀਂ ਕਬੂਤਰਬਾਜ਼ ਬਣ ਜਾਓਗੇ? ਮੈਂ ਤਾਂ ਕਦੀ ਬਣਦਾ ਵੇਖਿਆ ਨਹੀਂ। ਕਰਕੇ ਇਹ ਰੱਬ ਹੀ ਮਿਹਰਬਾਨ ਹੋਵੇ ਨਾ ਤੇ ਫੇਰ ਹੀ ਕਿਸੇ ਬੰਨੇ ਗੱਡੀ ਰੇੜਦੀ ਆ। ਤੇ ਚਲੋ ਤੁਹਾਡਾ ਜ਼ਿਆਦਾ ਸਮਾਂ ਨਹੀਂ ਲੈਂਦਾ, ਆ ਕਬੂਤਰ ਆਪਣੇ ਦਾਣੇ ਖਾ ਰਹੇ ਮਗਰ ਵੇਖੋ। ਤੇ ਆਪਾਂ ਚੱਲਦੇ ਆ ਆਪਣੀ ਵੀਡੀਓ ਵੱਲ, ਅੱਜ ਦਾ ਮੋੜ। ਹਾਂਜੀ ਵੀਰ ਜੀ, welcome ਹੋ ਗਿਆ।
ਕਾਫੀ ਦਿਨਾਂ ਬਾਅਦ ਵੀਡੀਓ ਬਣਾਉਣ ਲੱਗਾ ਵਾਂ। ਮੈਂ ਹੈ ਨਹੀਂ ਪੰਜਾਬ ਤੋਂ ਬਾਹਰ ਹੀ ਕਿਤੇ ਕਿਸੇ ਕੰਮ ਦੇ ਸਿਲਸਿਲੇ 'ਚ ਗਿਆ ਸੀ ਤੇ ਕੱਲ੍ਹ ਪਰਸੋਂ ਹੀ ਜੇ ਵਾਪਸ ਆਇਆ ਤੇ ਭੈਣ ਚੋਦ ਫੋਨ ਮੇਰਾ ਗੁੰਮ ਹੋ ਗਿਆ ਦਿੱਲੀ। ਸਾਰਾ ਸਿਸਟਮ ਹੀ ਕੁੜੀ ਆ, ਲੋਕ ਮੇਰੇ ਕੋਲ ਨੰਬਰ ਮੰਗਦੇ, ਨੰਬਰ ਮੈਂ ਕਿਹਾ ਯਾਰ ਕੀ ਦੇਵਾਂ। ਆ ਗਿਆ ਸਾਡਾ ਭਰਾ। ਚਲੋ ਫਿਰ ਕਹਿ ਦੋ ਚੈਨਲ ਸਬਸਕ੍ਰਾਈਬ ਕਰ ਦਿਓ, ਬੋਲ ਦੋ, ਬੋਲੋ ਫਤਿਹ, ਚੈਨਲ ਸਬਸਕ੍ਰਾਈਬ ਕਰ ਦਿਓ।
ਪਤੂ ਪਤੂ ਪਤੂ।
ਅੱਛਾ ਠੀਕ ਹੈ। ਫੋਨ ਵੀ ਯਾਰ ਗੁੰਮ ਹੋ ਗਿਆ, ਸਾਰਾ ਸਿਸਟਮ, ਫੇਰ ਨਵੀਆਂ ਸਿੰਮਾਂ ਸੁਮਾਂ ਕਢਾਈਆਂ ਤੇ ਨੰਬਰ ਮੇਰੇ ਵੀਰ ਸਾਰੇ ਮੰਗਦੇ ਯਾਰ, ਮੈਂ ਹੁਣ ਜਵਾਬ ਲੈ ਲਿਖ ਕੇ ਵੀ ਮੈਂ ਕੀ ਪਾਵਾਂ ਨੰਬਰ। ਵੀਰ ਜੀ ਮੈਂ ਨਾ ਤੁਹਾਨੂੰ ਦੱਸਾਂ, ਜੈਨੂਅਨ ਟੂ ਬੀ ਓਨੈਸਟ, ਮੈਂ ਯਾਰ ਤਾਂ ਨਹੀਂ ਦਿੰਦਾ ਨੰਬਰ, ਮੇਰੇ ਕੋਲ ਯਾਰ ਸਮਾਂ ਨਹੀਂ ਦਿੱਤਾ ਜਾਣਾ। ਜੇ ਤੁਹਾਨੂੰ ਨੰਬਰ ਦੇ ਦੂੰਗਾ, ਤੁਹਾਡਾ ਫੋਨ ਨਾ ਚੁੱਕੂੰਗਾ, ਫਿਰ ਤੁਸੀਂ ਕਹੋਗੇ ਯਾਰ ਬੰਦੇ 'ਚ ਆਕੜ ਹੋ ਗਈ। ਇਸ ਕਰਕੇ ਮੈਂ ਨੰਬਰ ਤਾਂ ਨਹੀਂ ਸ਼ੇਅਰ ਕੀਤਾ। ਮੇਰੇ ਕੋਲ ਫੋਨ ਇੱਕੋ ਹੀ ਹੈ ਯਾਰ, ਉਹੋ ਹੀ ਨੰਬਰ ਮੇਰਾ ਪਰਸਨਲ ਹੈ, ਉਹੋ ਹੀ ਸਾਰਾ ਕੁਝ ਆ। ਤੇ ਸਮਾਂ ਆਉਣ ਤੇ ਯਾਰ ਜੇ ਤੁਹਾਨੂੰ ਮੈਂ ਕਿਹਾ, ਜਿਸ ਤਰ੍ਹਾਂ ਆਪਣਾ ਫੇਸਬੁੱਕ ਤੇ ਚੱਲਦਾ ਪੇਜ pigeon unplugged ਜਾਂ ਇੰਸਟਾ ਤੇ ਵੀ ਚੱਲਦਾ pigeon unplugged, ਉੱਥੇ ਤੁਸੀਂ ਯਾਰ ਮੈਸੇਜ ਕਰ ਲਿਆ ਕਰੋ ਪਰਸਨਲੀ, ਤੁਹਾਨੂੰ ਮੈਂ ਦੱਸ ਦੂੰਗਾ। ਬਾਕੀ ਸਾਰਾ ਕੁਝ ਮੈਂ ਸ਼ੇਅਰ ਕਰੀ ਜਾਣਾ। ਜੇ ਫਿਰ ਵੀ ਕਿਸੇ ਨੂੰ ਲੱਗਦਾ ਯਾਰ ਤੇ ਉੱਤੇ ਦੱਸੋ, ਮੈਂ ਤੁਹਾਨੂੰ ਆਪਣੀ ਜੋ ਚੀਜ਼ ਆ ਉਹਦੇ ਬਾਰੇ ਦੱਸਾਂਗਾ। ਤੇ ਚਲੋ ਹਾਸਾ ਠੱਠਾ ਬੜਾ ਹੋ ਗਿਆ, ਆਪਾਂ ਚੱਲਦੇ ਮੋੜ ਵੱਲ। ਅੱਜ ਦਾ ਮੋੜ ਬੜਾ ਹੀ ਵਧੀਆ ਮੋੜ ਆ, ਮੈਂ ਲਿਖ ਕੇ ਲਿਆਂਦੀਆਂ ਚੀਜ਼ਾਂ, ਮੈਂ ਤੁਹਾਨੂੰ ਦੱਸ ਦੇਣਾ ਤੇ ਬੜਾ ਤਗੜਾ ਰਿਜ਼ਲਟ ਵੀਰ ਜੀ। ਵੇਖੋ ਮੋੜ ਦਾ ਮੈਂ ਤੁਹਾਨੂੰ ਦੱਸਾਂ ਫੰਕਸ਼ਨ ਕੀ ਹੁੰਦਾ। ਮੋੜ ਮੇਰੇ ਪਤਾ ਕਿਹੜੇ ਫੰਕਸ਼ਨ ਦੇ ਕੰਮ ਕਰਦਾ? ਵੀ ਕਬੂਤਰ ਨੂੰ ਗਰਮ ਕਰ ਦੇਣਾ, ਕਬੂਤਰ ਦੇ ਅੰਦਰ ਗਰਮੀ ਐਨਰਜੀ ਭਰ ਦੇਣੀ, ਤਕਲੀਫਾਂ ਸਭ ਨਿਕਲ ਜਾਂਦੀਆਂ, ਉਹਨੂੰ ਆਪਾਂ ਮੋੜ ਕਹਿੰਦੇ ਆ। ਠੀਕ ਹੈ ਜੀ। ਤੇ ਜਿਹੜੇ ਹਿਸਾਬ ਨਾਲ ਯਾਰ ਕੰਮ ਮੌਸਮ ਚੱਲਣ ਡਿਆ, ਮੈਨੂੰ ਲੱਗਦਾ ਮੋੜ ਮਾੜ ਪੈਣੇ ਨਹੀਂ ਭੈਣ ਚੋ, ਗਰਮੀ ਤੇ ਅੱਤ ਦੀ ਹੋ ਗਈ, 35 36 ਟੈਂਪਰੇਚਰ ਚੱਲਣ ਡਿਆ। ਤੇ ਚਲੋ ਫਿਰ ਵੀ ਜਿਹੜੇ ਵੀਰਾਂ ਨੇ ਹੁਣ ਛੱਡਣੇ ਆ ਇੱਕ ਤੋਂ ਬਾਅਦ ਚ 1 ਅਪ੍ਰੈਲ ਤੋਂ ਕਬੂਤਰ ਕੱਢਣੇ ਲੋਕਾਂ ਨੇ ਸ਼ੁਰੂ ਕਰ ਦੇਣੇ ਬਾਹਰ, ਤੇ ਉਹ ਮੇਰੇ ਭਰਾ ਯੂਜ਼ ਕਰਿਓ ਜ਼ਰੂਰ ਤੇ ਰਿਜ਼ਲਟ ਵੀ ਦੱਸਿਓ ਜਲਦੀ, ਤੁਹਾਨੂੰ ਪਤਾ ਲੱਗਣਾ ਯਾਰ। ਆਪਾਂ ਕੋਈ ਇਹਦੇ ਵਿੱਚ ਲੁਕ ਲੁਕਾ ਵਾਲੀ ਗੱਲ ਨਹੀਂ ਰੱਖੀ, ਬਿਲਕੁਲ ਸਹੀ ਚੀਜ਼ ਹੈ ਤੁਹਾਨੂੰ ਯਾਰ ਦੱਸੀ ਦੀਆਂ। ਅੱਗੇ ਕੋਈ ਯਾਰ ਮੇਰਾ ਭਰਾ ਜੇ ਕੋਈ ਵਰਤੂਗਾ, ਜੇ ਕਿਸੇ ਨੂੰ ਫਾਇਦਾ ਹੋ ਜਾਊਗਾ ਤੇ ਵੈਰੀ ਗੁੱਡ। ਤੇ ਮੇਰਾ ਵੀਰ ਕਈ ਵਿੱਚ ਗੱਲਾਂ ਵੀ ਕਰੀ ਜਾਂਦੇ ਯਾਰ ਤੂੰ ਆਪ ਕੀ ਹਿਸਾਬ ਕਿਤਾਬ ਤੂੰ ਐਂ। ਯਾਰ ਵੇਖੋ ਜੇ ਅਸੀਂ ਦੱਸਣ ਡਏ ਆ ਯਾਰ, ਜੇ ਮਨ ਸਾਡਾ ਦਿਲ ਸਾਫ਼ ਹੈ ਦੱਸਣ ਡਏ ਆ, ਤੇ ਕੋਈ ਯਾਰ ਤੁਹਾਨੂੰ ਪਰਖੀ ਦੱਸੀ ਚੀਜ਼ ਦੱਸਣ ਡਏ, ਇਸ ਤਰ੍ਹਾਂ ਕੌਣ ਦੱਸਦਾ? ਕਿੰਨੇ ਚੈਨਲ ਆ ਯਾਰ ਦੱਸਦਾ ਕੋਈ? ਤੇ ਚਲੋ ਆ ਜਾਓ ਵੀਰ ਜੀ ਮੋੜ ਤੇ। ਠੀਕ ਹੈ ਜੀ। ਮੋੜ ਵੀਰ ਜੀ ਵੇਖੋ, ਤੁਹਾਨੂੰ ਮੈਂ ਦੱਸ ਦੇਣਾ ਲੱਗਣ ਦਾ ਤਰੀਕਾ। ਜਦੋਂ ਕਬੂਤਰ ਆ ਗਿਆ ਤੁਹਾਡੇ ਕਾਬੂ, ਉਸ ਤੋਂ ਪਹਿਲਾਂ ਸਭ ਤੋਂ ਪਹਿਲਾਂ ਇੱਕ ਗਾਲਾ ਲੱਗਦਾ ਹੁੰਦਾ, ਉਹ ਤੁਹਾਨੂੰ ਮੈਂ ਦੱਸ ਦੂੰਗਾ ਵੀ ਮੋੜ ਲੱਗਣਾ ਕਿਵੇਂ ਆ, ਕਿਵੇਂ ਤੋਰਨਾ, ਕਿਵੇਂ ਖੁਰਾਕ ਦੇਣੀ, ਸਵੇਰ ਤੱਕ ਦੀ ਸਾਂਭ ਦੱਸ ਦੂੰਗਾ। ਤੇ ਮੇਰੇ ਵੀਰ ਅੱਗੇ ਆਪਣੇ ਭਰਾ ਆਪਣਾ ਦਿਮਾਗ ਯੂਜ਼ ਕਰਿਓ ਜ਼ਰੂਰ, ਤੇ ਬੜਾ ਉਮਦਾ ਕਿਸਮ ਦਾ ਮੋੜ ਆ ਤੇ ਯੂਜ਼ ਕਰਿਓ। ਚਲੋ ਜੀ ਆ ਜਾਓ, ਲੌਂਗ ਲੈ ਲਓ ਵੀਰ ਜੀ 1 ਤੋਲਾ, ਉਸ ਤੋਂ ਬਾਅਦ ਵੱਡੀ ਇਲਾਚੀ, ਕਾਲੀ ਇਲਾਚੀ ਇਹਨੂੰ ਕਹਿੰਦੇ ਆਪਾਂ, ਉਹ 1 ਤੋਲਾ। ਸਿਲਾਜੀਤ 1 ਨੰਬਰ ਦਾ ਸਿਲਾਜੀਤ ਹੋਣਾ ਚਾਹੀਦਾ, ਇੱਧਰ ਉੱਤਰਾਖੰਡ ਵਾਲਾ ਬਹੁਤ ਤਗੜਾ ਤਗੜਾ ਸਿਲਾਜੀਤ ਮਿਲਦਾ ਉਹ।
ਅੱਧਾ ਤੋਲਾ। ਉਸ ਤੋਂ ਬਾਅਦ ਮਸਤਗੀਰ ਰੂਮੀ 1 ਤੋਲਾ, ਇਹ ਵੀ ਲੈ ਲੈਣੀ, ਠੀਕ ਹੈ ਜੀ। ਉਸ ਤੋਂ ਬਾਅਦ ਭੈਂਸੀਆ ਗੁੱਗਲ 1 ਤੋਲਾ, ਠੀਕ ਹੈ ਜੀ। ਤੇ ਤਮਲ ਖਵੈਣ ਖੂਨੀ ਸ਼ੋਸ਼ਾ, ਮੈਂ ਅੱਗੇ ਵੀ ਇੱਕ ਆਪਣੀ ਉਹ 'ਚ ਦੱਸਿਆ ਵਾ ਨੁਕਸੇ 'ਚ, ਉਹੋ ਹੀ ਅੱਧਾ ਤੋਲਾ, ਠੀਕ ਹੈ ਜੀ। ਤੇ ਇੱਕ ਕਾਪੀ ਲੈ ਲੈਣੀ ਜੀ ਚਾਂਦੀ ਦੇ ਵਰਕਾਂ ਦੀ, ਠੀਕ ਹੈ ਜੀ। ਤੇ ਮਣੱਕਾ ਲੈ ਲੈਣੀ ਇੱਕ ਛੜਾਂਕੀ, ਤੇ ਦਾਲਚੀਨੀ ਲੈ ਲੈਣੀ 1 ਤੋਲਾ, ਤੇ ਕਸਤੂਰੀ ਜ਼ਰੂਰਤ ਮੁਤਾਬਕ ਯਾਰ, ਜੇ ਕਿਸੇ ਨੂੰ ਲੱਭਦੀ ਤੇ ਪਾਇਓ, ਤੇ ਨਹੀਂ ਤੇ ਉਹ ਤੋਂ ਬਗੈਰ ਵੀ ਕੰਮ ਚੱਲੂਗਾ। 2 ਰੱਤੀਆਂ ਕਸਤੂਰੀ ਆ ਵੈਸੇ, ਅਗਰ ਜੇ ਮਿਲਦੀ ਕਿਸੇ ਨੂੰ ਤੇ ਵਧੀਆ ਇੱਕ ਨੰਬਰ, ਨਹੀਂ ਮਿਲਦੀ ਤੇ ਉਹ ਤੋਂ ਬਗੈਰ ਵੀ ਕੰਮ ਚੱਲੂ, ਠੀਕ ਹੈ ਜੀ। ਤੇ ਸੁੰਡ ਲੈ ਲੈਣੀ ਅੱਧਾ ਤੋਲਾ ਤੇ ਮਲੱਠੀ ਵੀ ਲੈ ਲੈਣੀ ਅੱਧਾ ਤੋਲਾ। ਸਾਰੀਆਂ ਚੀਜ਼ਾਂ ਵੀਰ ਜੀ ਚੰਗੀ ਤਰ੍ਹਾਂ ਕੁੱਟ ਕੇ ਕੱਪੜ ਛਾਣ ਕਰ ਲੈਣੇ ਆ। ਜਿੰਨੇ ਕੁੱਟੋਗੇ ਓਨਾ ਕਬੂਤਰ ਵੀ ਫਿਰ ਕੁੱਟ ਕੇ ਬਹੂਗਾ, ਮਤਲਬ ਵੀ ਉਹਦੇ ਵਿੱਚ ਜਰਾ ਨਹੀਂ ਕੋਈ ਦਿਖਣਾ ਚਾਹੀਦਾ। ਇੰਨਾ ਬਰੀਕ ਪਾਊਡਰ ਬਣਾ ਕੇ ਉਹਨੂੰ ਕੱਪੜ ਛਾਣ ਕਰ ਲਿਓ। ਕੱਪੜ ਛਾਣ ਕਰਕੇ ਬਾਅਦ ਵਿੱਚ ਮੇਰੇ ਭਰਾ ਮਣੱਕੇ ਲੈ ਲਿਓ, ਮਣੱਕਿਆਂ ਚੋਂ ਬੀਜ ਕੱਢ ਕੇ ਮਣੱਕੇ ਕੁੱਟ ਲਿਓ। ਮਣੱਕੇ ਕੁੱਟ ਕੇ ਜਦੋਂ ਮਣੱਕੇ ਤੁਸੀਂ ਕੁੱਟ ਲੈਣੇ ਪੂਰੀ ਤਰ੍ਹਾਂ ਇੱਕ ਜਾਨ ਕਰ ਲੈਣੇ, ਉਹਦੇ ਵਿੱਚ ਪਾਊਡਰ ਪਾ ਕੇ ਮਿਕਸ ਕਰਕੇ ਰਲਾ ਲਿਓ ਖਰਲ ਦੇ ਵਿੱਚ, ਐ ਬੜੀ ਵਧੀਆ ਇੱਕ ਗੋਲੀ ਬਣ ਜਾਣੀ ਵੀਰ ਜੀ। ਇਹ ਪੱਕਾ ਮੋੜ ਜੋ, ਉਹਦੇ ਵਿੱਚ ਚਾਂਦੀ ਦੇ ਵਰਕ ਪਾ ਲੈਣੇ ਆ, ਠੀਕ ਆ। ਤੇ ਜਿਹੜੀ ਗੋਲੀ ਜਦੋਂ ਬਣਾਉਣੀ ਆ ਕਰਨੀ ਉਹਦੇ ਵਿੱਚ ਫਿਰ ਵਰਕ ਜਿਹੜਾ ਹੁੰਦਾ ਵਾ ਸੋਨੇ ਦਾ ਅੱਧਾ ਲਾ ਲਿਆ ਕਰਨਾ ਨਾਲ, ਤੇ ਕਬੂਤਰ ਨੂੰ ਦੇ ਦਿਆ ਕਰਨਾ, ਠੀਕ ਹੈ। ਹੁਣ ਤੁਸੀਂ ਦੱਸਣਾ ਵੀ, ਤੁਸੀਂ ਕਹਿਣਾ ਵੀ ਬੜੀ ਸਪੀਡ ਸਪੀਡ ਦੱਸ ਰਿਹਾ, ਵੀਡੀਓ ਜ਼ਿਆਦਾ ਲੰਬੀ ਹੋਣੀ, ਮੈਂ ਤਾਂ ਸਪੀਡ 'ਚ ਥੋੜ੍ਹੀ ਜਿਹੀ ਚਾਲ ਚੱਕੀ। ਮੈਂ ਤੁਹਾਨੂੰ ਸਮਾਨ ਇੱਕ ਵਾਰ ਦੁਬਾਰਾ ਦੱਸ ਦੇਣਾ, ਨੋਟ ਕਰ ਲਓ ਕਿਸੇ ਭਰਾ ਨੂੰ ਨਹੀਂ ਪਤਾ। ਤੇ ਲੌਂਗ 1 ਤੋਲਾ, ਬੜੀ ਇਲਾਚੀ 1 ਤੋਲਾ, ਸ਼ਿਲਾਜੀਤ ਅੱਧਾ ਤੋਲਾ, ਮਸਤਗੀ ਰੂਮੀ 1 ਤੋਲਾ, ਭੈਂਸੀਆ ਗੋਗਲ 1 ਤੋਲਾ, ਤੰਬਲ ਖਵੈਣ ਜਿਹਨੂੰ ਖੂਨੀ ਸ਼ੋਸ਼ਾ ਕਹਿੰਦੇ ਆ ਅੱਧਾ ਤੋਲਾ, ਇੱਕ ਕਾਪੀ ਚਾਂਦੀ ਦੇ ਵਰਕਾਂ ਦੀ, ਤੇ ਮਣਕਾ ਇੱਕ ਛਟਾਂਕ, ਦਾਲਚੀਨੀ 1 ਤੋਲਾ, ਕਸਤੂਰੀ 2 ਰੱਤੀਆਂ ਜ਼ਰੂਰਤ ਮੁਤਾਬਕ ਜੇ ਮਿਲੀ ਪਾਓ, ਨਹੀਂ ਤਾਂ ਨਾ ਪਾਇਓ, ਸੁੰਡ ਤੇ ਮਲੱਠੀ ਅੱਧਾ ਅੱਧਾ ਤੋਲਾ, ਠੀਕ ਹੈ ਜੀ। ਚੰਗੀ ਤਰ੍ਹਾਂ ਕੁੱਟ ਕੇ ਇੱਕ ਜਾਨ ਕਰ ਲਓ। ਉਸ ਤੋਂ ਬਾਅਦ ਬਣਾ ਲਓ ਇਹਦੀ ਗੋਲੀ। ਤੇ ਗੋਲੀ ਜਦੋਂ ਬਣਾ ਕੇ ਲਾਉਣੀ ਨਾ, ਤੇ ਉਦੋਂ ਵਿੱਚ ਅੱਧਾ ਵਰਕ ਰੱਖਣਾ ਕਾਹਦਾ? ਸੋਨੇ ਦਾ, ਠੀਕ ਹੈ ਜੀ। ਹੁਣ ਤਾਂ ਮੋੜ ਬਣ ਗਿਆ ਵਾ ਆਪਣਾ, ਪੱਕਾ ਮੋੜ ਆ, ਕੱਚਾ ਮੋੜ ਨਹੀਂ, ਪੱਕਾ ਮੋੜ ਆ। ਕਬੂਤਰ ਆ ਗਿਆ ਤੁਹਾਡੇ ਹੱਥ, ਸਾਂਭ ਲਿਆ ਤੁਸੀਂ, ਆਉਣਾ ਵਾ ਕਬੂਤਰ ਦਾ ਮਾੜਾ ਮੋਟਾ ਪਾਣੀ ਚਲਾਉਣਾ। ਜਿਹੜੀ ਮੈਂ ਪਿੱਛੇ ਇੱਕ ਸਾਂਭ ਦੱਸ ਗਿਆ, ਕਿਹੜੀ ਜਿਹੜੀ ਕੀ ਉਹਨਾਂ ਦੇ ਸੀ ਆਪਣੀ ਇੱਕ ਗਾਲਾ, ਉਹ ਦੇ ਦਿਓ ਕਬੂਤਰ ਨੂੰ, ਦੇ ਕੇ ਗਰਮ ਪਾਣੀ ਦੇ ਕੇ ਛੱਡ ਦਿਓ। ਇੱਕ ਦੋ ਬਿੱਠਾ ਮਾਰ ਜਾਂਦਾ, ਫੜੋ ਕਬੂਤਰ ਨੂੰ, ਕਾਬੂ ਕਰੋ। ਆੜਾ ਮੋੜ ਆ, 10 ml ਪਾਣੀ ਲਓ ਗਰਮ, ਪਾਓ ਉਹਦੇ ਵਿੱਚ, ਐ ਸੈੱਟ ਕਰਕੇ ਪੂਰਾ ਘੋਲ ਲਓ ਮੋੜ ਨੂੰ, ਗੋਲੀ ਨਹੀਂ ਦੇਣੀ ਮੋੜ ਦੀ। ਵਿੱਚ ਨਾਲ ਸੋਨੇ ਦਾ ਵਰਕ ਵੀ ਇਹਦੇ ਵਿੱਚ ਇੱਕ ਜਾਨ ਕਰਕੇ ਘੋਲ ਕੇ ਗੋਲੀ 10 ml ਪਾਣੀ ਭਰ ਕੇ ਕਬੂਤਰ ਦੇ ਮਾਰੋ ਸੰਘ ਤੇ ਛੱਡ ਦਿਓ ਕਬੂਤਰ।
ਹੁਣ ਡਿਪੈਂਡ ਕਰਦਾ ਵੀ ਜਦੋਂ ਕਬੂਤਰ ਮੋੜ ਚਲਾ ਜਾਂਦਾ। ਮੰਨ ਲਓ ਤੁਹਾਡੇ 7 ਵਜੇ ਹੱਥ ਆਇਆ ਕਬੂਤਰ, 8 8:30 ਤੱਕ ਤੁਸੀਂ ਮੋੜ ਦਿੱਤਾ, 9 9:30 ਤੱਕ ਕਬੂਤਰ ਐਂ ਬਣ ਜੂਗਾ ਥੱਲਿਓ, ਕਬੂਤਰ ਬਣ ਜੂਗਾ। ਫਿਰ ਪਤਾ ਲੱਗਦਾ ਵੀ ਮੋੜ ਲੱਗਾ, ਕਬੂਤਰ ਥੱਲਿਓਂ ਐ ਲਾਲ ਹੋਊਗਾ। ਫਿਰ ਦੁਬਾਰਾ ਕਬੂਤਰ ਨੂੰ ਖੁੱਲੇ ਕਮਰੇ 'ਚ ਸਾਂਭਣਾ, ਕਬੂਤਰ ਨੂੰ ਵਧੀਆ ਤਰਾਉਣਾ ਫਰਾਉਣਾ ਅੰਦਰ। ਇਹ ਨਹੀਂ ਵੀ ਤੁਸੀਂ ਸੜੇ ਨਿੱਘੇ ਜਿਹੇ ਖੁੱਡੇ 'ਚ ਬੰਦ ਕਰ ਦਿਓ ਕਬੂਤਰ ਨੂੰ। ਜਿੰਨਾ ਖੁੱਲ੍ਹਾ ਰਹੂਗਾ ਉਨਾ ਜਲਦੀ ਕਬੂਤਰ ਸੰਭਲੂਗਾ ਤੇ ਜਲਦੀ ਆਪਣੇ ਹੋਸ਼ੋ ਹਵਾਸ 'ਚ ਆਊਗਾ ਤੇ ਜਲਦੀ ਕਬੂਤਰ ਆਪਣਾ ਸਰੀਰ ਬਣਾਊਗਾ, ਵਜਨ ਬਣਾਊਗਾ। ਜਦੋਂ ਕਬੂਤਰ ਮੋੜ ਚਲਾ ਗਿਆ, ਚੱਲ ਗਿਆ, ਉਸ ਤੋਂ ਬਾਅਦ ਕਬੂਤਰ ਨੂੰ 8 ਤੋਂ 10 ਬਦਾਮ ਕੱਟੇ ਸੁੱਟੋ ਦੇ ਅੱਗੇ, ਰੱਜ ਕੇ ਖਾਣ ਦਿਓ। ਇਹ ਕੰਮ ਕੋਈ 9 9:30 ਵਜੇ ਤੱਕ ਹੋਊਗਾ ਮੇਰੇ ਹਿਸਾਬ ਨਾਲ, ਤੱਕ ਜੇ ਸਾਰਾ ਕੁਝ ਸਹੀ ਚੱਲਦਾ ਰਿਹਾ ਤੇ ਕਬੂਤਰ ਤੁਹਾਡਾ ਰੁਕੇ ਨਾ, ਰੱਬ ਦੇ ਅੱਗੇ ਅਰਦਾਸ ਕਰਿਓ। ਬਦਾਮ ਸੁੱਟ ਦਿੱਤੇ ਕਬੂਤਰ ਨੇ, ਬਦਾਮ ਖਾ ਲਏ। ਯਾਰ ਜਿਸ ਤਰ੍ਹਾਂ ਸਵੇਰੇ ਸਾਂਭ ਕਰੀਦੀ ਨਾ ਕਬੂਤਰ ਦੀ, ਪਾਣੀ ਦੇਈਦੇ, ਇਸ ਤਰ੍ਹਾਂ ਰਾਤ ਨੂੰ ਮੋੜ ਵਾਲੇ ਕਬੂਤਰ ਦੀ ਸਾਂਭ ਕਰੀਦੀ ਹੁੰਦੀ ਆ। ਦਿਨ ਵੀ ਜਾਗਣਾ ਤੇ ਰਾਤ ਵੀ ਜਾਗਣਾ, ਐਵੇਂ ਥੋੜ੍ਹੀ ਆਂਦੇ ਮੋੜ ਤੇ ਮੋੜ ਹੀ ਆ। ਤਾਂ ਕਰਕੇ ਮੋੜ ਦੀ ਗੇਮ ਔਖੀ ਹੁੰਦੀ ਆ। ਮੋੜ ਦੇ ਵਿੱਚ ਝੰਡੇ ਕੱਢਣੇ ਹਰ ਕਿਸੇ ਦੇ ਵੱਸ ਦੀ ਗੱਲ ਨਹੀਂ ਹੁੰਦੀ। ਜਦੋਂ ਕਬੂਤਰ ਨੇ ਖੁਰਾਕ ਚਲਾ ਜਾਣੀ ਨਾ, ਉਹਦੀ ਪੋਟ ਫੜ ਕੇ ਤੁਸੀਂ ਵੇਖਿਓ, ਪਾਣੀ ਨਾ ਭਰਿਆ, ਥੋੜ੍ਹੀ ਜਿਹੀ ਸਖਤ ਹੋ ਗਈ, ਸਮਝੋ ਵੀ ਖੁਰਾਕ ਚਲਾ ਰਿਹਾ। ਇੱਕ ਦੋ ਵਾਰੀ ਪਾਣੀ ਅੱਗੇ ਰੱਖੋ, ਨਹੀਂ ਪੀਂਦਾ ਤੇ ਕੋਸਾ ਪਾਣੀ ਹੱਥ ਨਾ ਦੇ ਦਿਓ ਯਾਰ। ਹਾਂ, ਇੱਕ ਹੋਰ ਚੀਜ਼, ਜਿਹੜਾ ਆਪਣਾ ਹੁੰਦੇ ਆ, ਕੀ ਇਹਨੂੰ ਆਂਦੇ ਆ, ਆਪਣਾ ਚੌਰਕਾ, 2 ml ਉਹ ਪਾ ਲਓ ਵਿੱਚ ਪਾਣੀ ਜਿਹੜਾ ਦੇਣਾ। ਤੇ ਇੱਕ ਜਿਹੜੀ ਮੈਂ ਤੁਹਾਨੂੰ ਅੱਗੇ ਦਵਾਈ ਦੱਸੀ ਸੀ ਫਲੈਜਲ, 1 ml ਉਹ ਪਾ ਲਓ। ਫਲੈਜਲ ਪਾ ਕੇ ਕਬੂਤਰ ਨੂੰ ਦੋ ਕੁ ਵਾਰੀ ਪਾਣੀ ਦਿਓ, 12 11:30 12 ਤੱਕ ਕਬੂਤਰ ਖੁਰਾਕ ਚਲਾ ਜਾਊਗਾ। ਜੇ ਕੋਈ ਥੋੜ੍ਹਾ ਬਹੁਤਾ ਕਤਰਾ ਕਿੰਕਰ ਹੋ ਵੀ ਗਿਆ ਤੇ ਕੋਈ ਚੱਕਰ ਨਹੀਂ। ਉਸ ਤੋਂ ਬਾਅਦ ਕਬੂਤਰ ਗਰਮ ਕਰਨਾ ਜੋ ਫਿਰ ਰਾਤ ਨੂੰ। ਗਰਮ ਕਰਨ ਦੀ ਵੀਡੀਓ ਮੈਂ ਪਿੱਛੇ ਦੱਸ ਗਿਆ। ਉਸ ਤਰ੍ਹਾਂ ਹੀ ਜ਼ਿਆਦਾ ਦਾਬੂ ਨਹੀਂ ਲਾਉਣਾ, ਹਲਕਾ ਜਿਹਾ ਰੱਖ ਕੇ ਕਬੂਤਰ ਗਰਮ ਕਰੋ, ਸੈੱਟ ਕਰੋ ਤੇ ਕਬੂਤਰ 10-15 ml ਪਾਣੀ ਦੇ ਕੇ ਨਾਲੇ ਕਬੂਤਰ ਨੂੰ ਰੈਸਟ ਕਰਨ ਦਿਓ ਤੇ ਨਾਲੇ ਆਪ ਸੌਂ ਜਾਓ 12-1 ਵਜੇ ਤੱਕ। ਸਵੇਰੇ ਉੱਠੋ, 7 ਵਜੇ ਮੁੱਠਾ ਕੱਢਣੀ ਆ, ਜੇ 7 ਵਜੇ ਛੱਡਣਾ ਕਬੂਤਰ ਤੇ ਤੁਸੀਂ 5 ਵਜੇ ਜਾਓ ਕਬੂਤਰ ਕੋਲ, ਵੇਖੋ ਕੀ ਹਿਸਾਬ ਕਿਤਾਬ, ਕਬੂਤਰ ਸੈੱਟ ਆ ਨਹੀਂ ਸੈੱਟ। ਥੋੜ੍ਹਾ ਬਹੁਤਾ ਪਾਣੀ ਜੇ ਮੰਗਦਾ ਤੇ ਪਾਣੀ ਦਿਓ ਉਹਨੂੰ, ਸੈੱਟ ਹੋ ਜਾਊਗਾ। 7 ਵਜੇ ਕਬੂਤਰ ਛੱਡਣਾ, 7 ਵਜੇ ਕਬੂਤਰ ਛੱਡਣਾ ਤੇ 5:45 ਖੁੱਡੇ ਦੇ ਵਿੱਚ ਆ ਜਾਓ ਜਾਂ ਜਿੱਥੇ ਤੁਸੀਂ ਸਾਂਭਿਆ ਕਬੂਤਰ। ਆਓ ਕਬੂਤਰ ਨੂੰ ਚੱਕ ਕੇ ਪਲਟ ਦਿਓ। ਠੀਕ ਹੈ ਵੀਰ ਜੀ, ਚੱਕ ਕੇ ਕਬੂਤਰ ਨੂੰ ਪਲਟ ਦਿਓ। ਕੋਈ ਜੋ ਮਾੜਾ ਮੋਟਾ ਬਦਾਮ ਰਹਿੰਦ ਖੂੰਹਦ ਸਭ ਉਡਾ ਦੂਗਾ। ਹੁਣ ਬਦਾਮਾਂ ਦੀ ਗੱਲ ਆ ਗਈ ਜੇ, ਜਿਸ ਤਰ੍ਹਾਂ ਤੁਸੀਂ ਕੱਲ੍ਹ ਦਿੱਤੇ ਸੀ 8 ਬਦਾਮ, 8 ਬਦਾਮ ਤੇ ਤੋਰੇ ਤੇ ਰਾਤ ਨੂੰ 2, ਕੱਲ੍ਹ ਨੂੰ ਸਵੇਰ ਨੂੰ 2 ਵਧਾ ਦਿਓ, 10 ਬਦਾਮ ਚੁਕਵਾਓ। ਇਹ ਵੀ ਵੇਖ ਲਓ ਮੇਰੇ ਵੀਰ, ਜ਼ਰੂਰੀ ਨਹੀਂ ਕਿ ਬਦਾਮ ਵਧਾ ਕੇ ਦੇਣੇ, ਘੱਟ ਵੀ ਬਦਾਮ ਦੇ ਦੇ ਹੁੰਦੇ ਕਬੂਤਰ ਨੂੰ, ਜ਼ਰੂਰੀ ਨਹੀਂ ਕਿ ਵੱਧ ਕੇ ਦੇਣੇ ਹੁੰਦੇ ਰੋਜ਼, ਕੀ ਪਤਾ ਕੱਲ੍ਹ ਨੂੰ ਤਿੱਸਰ ਵੀ ਪੈ ਜੇ। ਤੇ 10 ਬਦਾਮ ਕੱਟ ਕੇ ਕਤਰੇ ਦੇ ਦਿਓ, 8 ਤੋਂ 7 ਤੋਂ 8 ਮੈਂ ਤੇ ਸਹੀ ਆਨਾ ਦੇ ਕੇ ਕਬੂਤਰ ਨੂੰ ਪਾਣੀ ਬਣਾ ਲਾ ਕੇ ਤੇ ਗੋਲੀ ਮੈਂ ਪਿੱਛੇ ਦੱਸ ਗਿਆ, ਉਹ ਗੋਲੀ ਤੋੜ ਕੇ ਥੋੜ੍ਹੀ ਜਿਹੀ ਤੇ ਉਹ ਸੰਘ 'ਚ ਸੁੱਟ ਦਿਓ ਤੇ ਕਬੂਤਰ ਨੂੰ ਲੈ ਕੇ ਰੱਬ ਦਾ ਨਾਂ ਦੇ ਛੱਡੋ, ਦਿਨ ਕਰਕੇ ਆਓ ਕਬੂਤਰ। ਮਹਾਰਾਜ ਨੇ ਸੁੱਖ ਰੱਖਿਆ, ਸਾਰਾ ਕੁਝ ਵਧੀਆ ਰਿਹਾ ਤੇ ਦਿਨ ਹੀ ਕਰਕੇ ਆਓ ਕਬੂਤਰ। ਤੇ ਨਾਲ ਜਾਂਦੇ ਨੂੰ ਜਿਹੜਾ ਮੈਂ ਦੱਸਿਆ, ਜਿਸ ਤਰ੍ਹਾਂ ਚੁਰਕਾ ਥੋੜ੍ਹਾ ਜਿਹਾ ਪਾ ਦੇਣਾ ਵਿੱਚ, ਤੇ ਇੱਕ ਹੁੰਦੀ ਆ ਆਪਣਾ ਅਰਕੇ ਕਾਸ਼ਨੀ ਥੋੜ੍ਹਾ ਜਿਹਾ ਪਾ ਦੇਣਾ, 2-2 ml ਇਹ ਪਾ ਕੇ ਨਾਲ ਪਾਣੀ ਜਿਹੜਾ ਬਣਿਆ ਸਵੇਰ ਨੂੰ ਬਣਿਆ ਪਾਣੀ, ਜਿਹੜਾ ਨੋਰਮਲ ਪਾਣੀ ਦੇਣਾ ਕਬੂਤਰ ਨੂੰ, ਉਬਲਿਆ ਪਾਣੀ ਠੰਡਾ ਕੀਤਾ ਜਾਂ ਘੜੇ ਦਾ ਪਾਣੀ ਦੇ ਕੇ ਕਬੂਤਰ ਦਿਓ। ਰਾਤ ਕਬੂਤਰ ਜਿਸ ਤਰ੍ਹਾਂ ਮੈਂ ਦੱਸੀ ਨਾ ਤੁਹਾਨੂੰ ਉਹ ਰਹਿਸ਼ ਵਾਲੀ ਗੇਮ, ਉਹ ਚੀਜ਼ ਸੇਮ ਇੱਥੇ ਕਰਕੇ ਛੱਡੋ, ਕਬੂਤਰ ਜਾਂ ਉੱਡਦਾ ਵੀ ਫਿਰ ਆਪਣੀ ਖੁਰਾਕ ਚਲਾਈ ਜਾਊਗਾ। ਤੇ ਵੀਰ ਜੀ ਆਹ ਹੋ ਗਿਆ ਤੁਹਾਡਾ ਮੋੜ, ਬੜਾ ਸਿੰਪਲ ਜਿਹਾ ਸਾਦਾ ਜਿਹਾ, ਮੈਂ ਤੇ 2 ਮਿੰਟ 'ਚ ਦੱਸਦਾ, ਲੇਕਿਨ 24 ਘੰਟੇ ਜਾਗਣਾ ਪੈਂਦਾ, ਮੋੜ ਇੰਨਾ ਸੌਖਾ ਨਹੀਂ ਹੁੰਦਾ। ਤੇ ਸਾਂਭ ਕੇ ਵੇਖੋ, ਭਰਾ ਨੂੰ ਯਾਦ ਰੱਖਿਓ ਦੁਆਵਾਂ 'ਚ। ਜੇ ਤੁਹਾਨੂੰ ਵਧੀਆ ਲੱਗਾ ਤੇ ਇੱਕ ਐਪਰੀਸ਼ੀਏਟ ਜ਼ਰੂਰ ਕਰਿਓ। ਕਬੂਤਰ ਉਡਾ ਕੇ ਘਰ ਵੇਖ ਲਿਓ ਪਹਿਲਾਂ, ਤੇ ਜੇ ਕਬੂਤਰ ਉੱਡੂਗਾ ਯਾਰ, ਜਿਹੜੇ ਤੁਹਾਨੂੰ ਚੀਜ਼ਾਂ ਦੱਸੀਆਂ ਨਾ ਮੈਂ, ਬੜੀਆਂ ਹੀ ਨਹਾਇਤ ਸਸਤੀਆਂ, ਕੋਈ 400-500 ਰੁਪਏ ਤੁਹਾਡਾ ਮੋੜ ਤਿਆਰ ਹੋ ਜਾਣਾ, ਸਵਾਏ ਕਸਤੂਰੀ ਦੇ। ਕਸਤੂਰੀ ਤੁਹਾਨੂੰ ਵਧੀਆ ਕਿਤੋਂ ਲੱਭਣੀ ਨਹੀਂ, ਐਵੇਂ ਉਹਦੇ ਪਿੱਛੇ ਨਾ ਮੱਥਾ ਮਾਰੀ ਕਰਿਓ। ਆ ਜਿਹੜੇ ਤੁਹਾਨੂੰ ਦੂਜੇ ਚੀਜ਼ਾਂ ਦੱਸੀਆਂ, ਇਹਨਾਂ ਤੇ ਕਬੂਤਰ ਸਾਂਭ ਕੇ ਛੱਡ ਦਿਓ, ਕਬੂਤਰ ਦੇਣ ਕਰੋ ਤੁਹਾਡਾ। ਘਰ ਟਰਾਈ ਕਰਕੇ ਵੇਖ ਲਿਓ, ਇੱਕ ਦੋ ਦਿਨ ਘਰ ਉਡਾ ਕੇ ਵੇਖੋ, ਫਿਰ ਤੁਹਾਡਾ ਜਦੋਂ ਹੱਥ ਸੈੱਟ ਹੋ ਜਾਊਗਾ ਆਪੇ ਤੁਹਾਨੂੰ ਪਤਾ ਲੱਗ ਜਾਣਾ ਵੀ ਵਾਕਿਆ ਵੀ ਮੋੜ ਕਿਸੇ ਕੰਮ ਦਾ ਹੈਗਾ। ਠੀਕ ਹੈ ਜੀ, ਤੇ ਦਿਓ ਇਜਾਜ਼ਤ। ਵੀਡੀਓ ਨੂੰ ਲਾਈਕ ਸ਼ੇਅਰ ਸਬਸਕ੍ਰਾਈਬ ਕਰੋ, ਚੈਨਲ ਸਾਡੇ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਸ਼ੇਅਰ ਕਰੋ ਵੱਧ ਤੋਂ ਵੱਧ, ਜਿੰਨੇ ਭਰਾਵਾਂ ਤੱਕ ਸਾਡੀ ਵੀਡੀਓ ਪਹੁੰਚੇ, ਕਿਸੇ ਗਰੀਬ ਤੱਕ, ਕਿਸੇ ਇਹੋ ਜਿਹੇ ਬੰਦੇ ਤੱਕ ਜਿਹਨੂੰ ਕਿਸੇ ਨੇ ਜ਼ਿੰਦਗੀ 'ਚ ਉਹ ਦੱਸਿਆ ਨਹੀਂ, ਜੇ ਕੋਈ ਇਹੋ ਜਿਹੀ ਚੀਜ਼ ਉਹ ਤੱਕ ਪਹੁੰਚਦੀ ਤੇ ਪਹੁੰਚਾਓ, ਤੇ ਕੋਈ ਯਾਰ ਬਾਜੀ ਜਿੱਤ ਜੂ ਤੇ ਸਾਡਾ ਕੀ ਜਾਂਦਾ। ਠੀਕ ਆ, ਤੇ ਇੰਨਾ ਹੀ ਕਹਿੰਦਾ ਹੋਇਆ ਮੈਂ ਤੁਹਾਡੇ ਤੋਂ ਲੈਣਾ ਇਜਾਜ਼ਤ। ਦੁਆਵਾਂ ਯਾਦ ਰੱਖਿਓ, ਚੈਨਲ pigeonunpluged ਨੂੰ ਸਬਸਕ੍ਰਾਈਬ ਕਰਿਓ। ਰੱਬ ਰਾਖਾ।